ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਪੰਜ ਜਨਵਰੀ ਦੋ ਹਜ਼ਾਰ ਛੱਬੀ ਸਰਬੰਸਦਾਨੀ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਆਓ ਉਸ ਚੋਜੀ ਪਿਤਾ ਜੀ ਦੇ ਗੁਣਾਂ ਨੂੰ ਗਾਉਣ ਦਾ ਆਪਾਂ ਯਤਨ ਕਰਾਂਗੇ। ਇੱਕ ਕਵੀਸ਼ਰੀ ਰਾਹੀਂ ਤੁਹਾਡੇ ਨਾਲ ਸਾਂਝ ਪਾਵਾਂਗੇ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਰਵਣ ਕਰਿਓ ਜੀ। ਜਿਨ ਪਟਨੇ ਵਿੱਚ ਅਵਤਾਰ ਲਿਆ, ਆ ਸ਼ਹਿਰ ਅਨੰਦਪੁਰ ਤਾਰ ਲਿਆ, ਬਚਪਨ ਵਿੱਚ ਪਿਤਾ ਨੂੰ ਵਾਰ ਲਿਆ, ਫਿਰ ਖਾਲਸਾ ਪੰਥ ਸਜਾਇਆ ਏ। ਜੀ ਦਸਮ ਪਿਤਾ ਗੁਰ ਸੂਰੇ ਨੂੰ ਉਹ ਤਰ ਗਿਆ ਜਿਨੇ, ਉਹ ਤਰ ਗਿਆ ਜਿਨੇ ਗਾਇਆ ਏ।
ਲੈ ਲਈਆਂ ਆਸਾਂ ਦੀਆਂ ਬਾਤਾਂ ਜੀ, ਦੇ ਦਿੱਤੀਆਂ ਅੰਮ੍ਰਿਤ ਦਾਤਾਂ ਜੀ, ਮਾਰੋ ਇਤਿਹਾਸ ਨੂੰ ਝਾਤਾ ਜੀ, ਇਹੋ ਜੀ ਅਜਬ ਕਹਾਣੀ ਨਾ। ਸਤਿਗੁਰ ਪੁੱਤਰਾਂ ਦੇ ਦਾਨੀ ਦਾ ਦੁਨੀਆ ਵਿੱਚ ਕੋਈ, ਦੁਨੀਆ ਵਿੱਚ ਕੋਈ ਸਾਨੀ ਨਾ।
ਉਹ ਰੰਗ ਰਤੇ ਪ੍ਰੇਮ ਦੇ ਚੋਲੇ ਜੀ, ਨਾ ਵੀਰ ਬਹਾਦਰ ਡੋਲੇ ਜੀ, ਜਿਨ ਖੇਡੇ ਖੂਨ ਦੇ ਹੋਲੇ ਜੀ, ਜ਼ਾਲਮ ਨਾ ਜੋਧ ਰਚਾਇਆ ਏ। ਜੀ ਦਸਮ ਪਿਤਾ ਗੁਰ ਸੂਰੇ ਨੂੰ ਉਹ ਤਰ ਗਿਆ ਜਿਨੇ, ਉਹ ਤਰ ਗਿਆ ਜਿਨੇ ਗਾਇਆ ਏ।
ਸਰਸਾ ਤੇ ਪਿਆ ਵਿਛੋੜਾ ਜੀ, ਜਦ ਹੋਇਆ ਜੋੜਾ ਜੋੜਾ ਜੀ, ਨਾ ਚਿੱਤ ਡੁਲਾਇਆ ਥੋੜਾ ਜੀ, ਮਨ ਵਿੱਚ ਕੋਈ ਚਿੰਤਾ ਠਾਨੀ ਨਾ। ਸਤਿਗੁਰ ਪੁੱਤਰਾਂ ਦੇ ਦਾਨੀ ਦਾ ਦੁਨੀਆ ਵਿੱਚ ਕੋਈ, ਦੁਨੀਆ ਵਿੱਚ ਕੋਈ ਸਾਨੀ ਨਾ।
ਓ ਚਮਕੌਰ ਗੜੀ ਜਾਂ ਖਿਆਲੀ ਜੀ, ਓ ਚਮਕੌਰ ਖੜੀ ਜਾਂ ਖਿਆਲੀ ਜੀ, ਨਾਲ ਸੂਰਮੇ ਗਿਣਤੀ ਦੇ ਚਾਲੀ ਜੀ, ਦਸ ਲੱਖ ਦੀ ਗਿਣਤੀ ਬਾਹਲੀ ਜੀ, ਸਵਾ ਲੱਖ ਨਾ ਇੱਕ ਲੜਾਇਆ ਏ। ਜੀ ਦਸਮ ਪਿਤਾ ਗੁਰ ਸੂਰੇ ਨੂੰ ਉਹ ਤਰ ਗਿਆ ਜਿਨੇ, ਉਹ ਤਰ ਗਿਆ ਜਿਨੇ ਗਾਇਆ ਏ।
ਵਾਰੀ ਵਾਰੀ ਪਿਆਰੇ ਵਾਰ ਦਿੱਤੇ, ਕਰੀ ਅਸਾਂ ਤੁਮਾਰੀ ਉਪਕਾਰ ਦਿੱਤੇ, ਫਿਰ ਤੋਰੀ ਜੀਤ ਜੁਝਾਰ ਦਿੱਤੇ, ਕੋਈ ਰੱਖੀ ਕੋਲ ਨਿਸ਼ਾਨੀ ਨਾ। ਸਤਿਗੁਰ ਪੁੱਤਰਾਂ ਦੇ ਦਾਨੀ ਦਾ ਦੁਨੀਆ ਵਿੱਚ ਕੋਈ, ਦੁਨੀਆ ਵਿੱਚ ਕੋਈ ਸਾਨੀ ਨਾ।
ਫਿਰ ਨਿਕਲੇ ਤਾੜੀ ਮਾਰ ਪਿਤਾ, ਮਾਛੀਵਾੜੇ ਰਾਤ ਗੁਜ਼ਾਰ ਪਿਤਾ, ਗਾਈ ਮਿੱਤਰ ਯਾਰ ਦੀ ਵਾਰ ਪਿਤਾ ਉਹਦੇ ਸੱਥਰ ਨੂੰ ਵਡਿਆਇਆ ਏ ਜੀ। ਦਸਮ ਪਿਤਾ ਗੁਰ ਸੂਰੇ ਨੂੰ ਉਹ ਤਰ ਗਿਆ ਜੀਨੇ, ਉਹ ਤਰ ਗਿਆ ਜੀਨੇ ਗਾਇਆ ਏ।
ਲਾਲ ਨੀਹਾਂ ਦੇ ਵਿੱਚ ਖੜ ਗਏ ਜੀ, ਫਤਿਹ ਵਾਹਿਗੁਰੂ ਦੀ ਪੜ ਗਏ ਜੀ। ਮਾਤਾ ਗੁਜਰੀ ਭੇਟਾ ਚੜ ਗਏ ਜੀ, ਨੂਰ ਦੱਸਿਆ ਹੋਈ ਹੈਰਾਨੀ ਨਾ। ਸਤਿਗੁਰ ਪੁੱਤਰਾਂ ਦੇ ਦਾਨੀ ਦਾ ਦੁਨੀਆ ਵਿੱਚ ਕੋਈ, ਦੁਨੀਆ ਵਿੱਚ ਕੋਈ ਸਾਨੀ ਨਾ।
ਹੈ ਬੰਦਨਾ ਲੱਖ ਲੱਖ ਵਾਰਸ ਦਾ, ਗੁਰਜੰਟ ਸਿੰਘ ਬਲਿਹਾਰਸ ਦਾ। ਸੋਭਾ ਕਥਨੀ ਤੂੰ ਹੈ ਬਾਰਸ ਦਾ, ਬੈਂਕੇ ਤੂੰ ਜਾਏ ਬਿਆਨੀ ਨਾ। ਸਤਿਗੁਰ ਪੁੱਤਰਾਂ ਦੇ ਦਾਨੀ ਦਾ ਦੁਨੀਆ ਵਿੱਚ ਕੋਈ,
ਦੁਨੀਆ ਵਿੱਚ ਕੋਈ ਸਾਨੀ ਨਾ।